ਵਾਹਿਗੁਰੂ ਜੀ। ਵਾਹਿਗੁਰੂ ਜੀ, ਇਸ ਸ਼ਬਦ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਹੰਕਾਰੀ ਜਾਨਵਰਾਂ ਤੇ ਪੰਛੀਆਂ ਦੀ ਗੱਲ ਕੀਤੀ ਆ, ਜਿਹੜੇ ਪ੍ਰਮਾਤਮਾ ਦਾ ਨਾਮ ਲੈਂਦੇ ਹਨ।
ਮਹੱਲਾ ਪਹਿਲਾ। ਸੋ ਮਨ ਹੱਥੀ ਘਿਓ ਗੁੜ ਖਾਵੈ, ਪਦਸੈ ਦਾਣਾ ਖਾਏ। ਡੱਕੇ ਫੂਕੇ ਖੇਹ ਉਡਾਵੈ, ਸਾ ਗਿਆ ਪਛਤਾਏ। ਅੰਧੀ ਫੂਕ ਮੂਈ ਜਵਾਨੀ, ਖਸਮ ਮਿਟੀ ਫਿਰ ਭਾਨੀ। ਅੱਧ ਕੁੱਲਾ ਚਿੜੀ ਕਾ ਚੁਗਣਾ, ਗੈਣ ਚੜੀ ਬਿਲ ਲਾਏ। ਖਸਮੇ ਭਾਵੈ ਓਹਾ ਚੰਗੀ, ਜੇ ਕਰੇ ਖੁਦਾਈ ਖੁਦਾਈ। ਸਕਤਾ ਸੀ ਮਾਰੇ ਸਹਿ ਵਿਰਿਆ, ਸਭ ਪਿੱਛੇ ਪੈ ਖਾਏ। ਹੋਏ ਸਤਾਣਾ ਘੁਰੇ ਨਾ ਮਾਵੈ, ਸਾ ਗਿਆ ਪਛਤਾਏ। ਅੰਧਾ ਕਿਸਨੋ ਦੁੱਖ ਸੁਣਾਵੈ, ਖਸਮੈ ਮੂਲ ਨ ਭਾਵੈ। ਅੱਖ ਸਿਉ ਪ੍ਰੀਤ ਕਰੇ ਅੱਖ ਟਿੱਡਾ, ਅੱਖ ਡਾਲੀ ਬੈ ਖਾਏ। ਖਸਮੇ ਭਾਵੈ ਉਹ ਚੰਗਾ, ਜੇ ਕਰੇ ਖੁਦਾਈ ਖੁਦਾਈ। ਨਾਨਕ ਦੁਨੀਆ ਚਾਰ ਦਿਹਾੜੇ, ਸੁਖ ਕੀਤੈ ਦੁਖ ਹੋਈ। ਗੱਲਾਂ ਵਾਲੇ ਹੈਨ ਘਨੇਰੇ, ਛੱਡ ਨ ਸਕੈ ਕੋਈ। ਮੱਖੀ ਮਿੱਠੈ ਮਰਨਾ, ਜਿਨ ਤੂੰ ਰਖੇ ਤਿਨ ਨੇੜ ਨ ਆਵੈ। ਤਿਨ ਭਉ ਸਾਗਰ ਤਰਨਾ।
ਵਾਹਿਗੁਰੂ ਜੀ।
ਪਿਆਰੀ ਸਾਧ ਸੰਗਤ ਜੀ, ਇਹ ਜੋ ਸ਼ਬਦ ਆਪਾਂ ਪੜ੍ਹਿਆ ਹੈ, ਇਹ ਮਲਾਰ ਮਹੱਲਾ ਪਹਿਲਾ ਅੰਗ 1286 ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ।
100 ਮਣ ਹਾਥੀ ਘਿਓ ਗੁੜ ਖਾਵੈ, 500 ਦਾਣਾ ਖਾਏ। ਡੱਕੇ ਫੂਕੇ ਖੇਹ ਉਡਾਵੈ, ਸਾਹੇ ਗਿਆ ਪਛਤਾਏ।
ਹਾਥੀ ਦੀ ਗੱਲ ਕੀਤੀ ਹੈ, 100 ਮਣ, 500 ਮਣ, ਭਾਵ ਬਹੁਤ ਸਾਰਾ, ਕਈ ਮਣਾ ਹਾਥੀ ਕਿਤਨਾ ਹੀ ਘਿਓ ਗੁੜ ਤੇ ਕਈ ਮਣਾ ਦਾਣਾ ਖਾ ਜਾਂਦਾ ਹੈ। ਡੱਕੇ ਫੂਕੇ ਖੇਹ ਉਡਾਵੈ, ਸਾਹ ਗਿਆ ਪਛਤਾਏ। ਡੱਕੇ ਡਕਾਰਦਾ ਹੈ, ਫੂਕਾਂ ਮਾਰਦਾ ਹੈ, ਸੂਕਦਾ ਹੈ ਤੇ ਫਿਰ ਜਦੋਂ ਜਿੰਦ ਨਿਕਲ ਜਾਂਦੀ ਹੈ ਫਿਰ ਪਛਤਾਉਂਦਾ ਹੈ। ਭਾਵ ਉਹ ਡਕਾਰਨਾ ਸੂਕਣਾ ਮਿਟ ਜਾਂਦਾ ਹੈ। ਰੱਜ ਕੇ ਡਕਾਰਦਾ ਹੈ, ਸੂਕਦਾ ਹੈ, ਮਿੱਟੀ ਸੁੰਡ ਨਾਲ ਉਡਾਉਂਦਾ ਹੈ, ਪਰ ਜਦੋਂ ਸਾਹ ਨਿਕਲ ਜਾਂਦਾ ਹੈ ਤਾਂ ਉਸਦਾ ਡਕਾਰਨਾ ਸੂਕਣਾ ਮੁੱਕ ਜਾਂਦਾ ਹੈ। ਅੰਧੀ ਫੂਕ ਮੋਈ ਦੀਵਾਨੀ, ਖਸਮ ਮਿੱਟੀ ਫਿਰ ਭਾਨੀ। ਫੂਕ ਫੂਕਾਂ ਮਾਰ ਕੇ, ਭਾਵ ਹੰਕਾਰ ਵਿੱਚ, ਧਨ ਪਦਾਰਥ ਦੇ ਮਾਨ ਵਿੱਚ ਅੰਨ੍ਹੀ ਤੇ ਕਮਲੀ ਹੋਈ ਦੁਨੀਆ ਵੀ ਹਾਥੀ ਵਾਂਗ ਫੂਕਾਂ ਮਾਰਦੀ ਹੈ, ਆਤਮਕ ਮੌਤ ਨੂੰ ਸਹੇੜਦੀ ਹੈ। ਮਿੱਟੀ ਸਮਾਈ ਭਾਨੀ ਮਤ ਚੰਗੀ। ਜੀ ਹੰਕਾਰ ਗਵਾ ਕੇ ਉਸ ਪਰਮਾਤਮਾ ਦੀ ਬੰਦਗੀ ਕਰੇ, ਉਹਦੀ ਹੁਕਮ ਦੇ ਟਾਈਮ ਲੰਘਾਏ, ਤਾਂ ਹੀ ਉਹ ਖਸਮ ਨੂੰ ਭਾਉਂਦੀ ਹੈ। ਅੱਧ ਗੁੱਲਾ ਚਿੜੀ ਕਾ ਚੁਗਣ, ਗੈਣ ਚੜੀ ਬਿਲਲਾਏ। ਗੁੱਲਾ, ਅੱਧ ਗੁੱਲਾ, ਜਿੱਦਾਂ ਕਣਕ ਦਾ ਸਿੱਟਾ ਹੁੰਦਾ ਨਾ, ਅੱਧਾ ਸਿੱਟਾ ਜੇ ਚਿੜੀ ਨੂੰ ਖੇਤਾਂ ਵਿੱਚ ਮਿਲ ਜਾਵੇ ਤਾਂ ਉਹਦੇ ਵਿੱਚ ਕਈ ਦਾਣੇ ਹੁੰਦੇ ਆ। ਉਹਨੇ ਅੱਧਾ ਦਾਣਾ, ਇੱਕ ਦਾਣਾ ਖਾਣਾ ਹੁੰਦਾ, ਕਈ ਦਿਨ ਲੰਘ ਜਾਂਦੇ ਆ ਤੇ ਉਹ ਬਹੁਤ ਖੁਸ਼ ਹੁੰਦੀ, ਪਰਮਾਤਮਾ ਦੇ ਗੁਣ ਗਾਉਂਦੀ ਹੈ। ਚਿੜੀ ਦੀ ਚੋਗ ਹੈ ਅੱਧਾ ਦਾਣਾ, ਭਾਵ ਬਹੁਤ ਥੋੜ੍ਹੀ ਜਿਹੀ ਚੋਗ ਚੁਗ ਕੇ ਉਹ ਆਕਾਸ਼ ਵਿੱਚ ਉੱਡਦੀ ਹੈ ਤੇ ਬੋਲਦੀ ਹੈ। ਜੇ ਉਹ ਮਾਲਕ ਪ੍ਰਭੂ ਨੂੰ ਯਾਦ ਕਰਦੀ ਹੈ ਤੇ ਉਸ ਨੂੰ ਭਾਉਂਦੀ ਹੈ ਤਾਂ ਉਹ ਚਿੜੀ ਹੀ ਚੰਗੀ ਹੈ। ਡਕਾਰਨ ਤੇ ਫੂਕਾਂ ਮਾਰਨ ਵਾਲੇ ਹਾਥੀ ਨਾਲੋਂ ਇਹ ਨਿੱਕੀ ਜਿਹੀ ਚਿੜੀ ਚੰਗੀ ਹੈ।
ਸਖਤਾ ਸੀ ਮਾਰੇ ਸਹਿ ਮਿਰਿਆ, ਸਭ ਪਿੱਛੇ ਪੈ ਖਾਏ। ਹੋਏ ਸਤਾਣਾ ਘੁਰੇ ਨਾ ਮਾਵੈ, ਸਾਹ ਗਿਆ ਪਛਤਾਏ। ਸਖਤਾ ਕਹਿੰਦੇ ਬਲਵਾਨ ਨੂੰ, ਸਿੰਹ ਕਹਿੰਦੇ ਸ਼ੇਰ ਨੂੰ, ਮਿਰਿਆ ਮਿਰਗਾਂ ਨੂੰ ਪਿੱਛੇ ਪੈ ਕੇ ਖਾਂਦਾ ਹੈ। ਇੱਕ ਬਲੀ ਸ਼ੇਰ ਸੈਂਕੜੇ ਮਿਰਗਾਂ ਨੂੰ ਮਾਰਦਾ ਹੈ ਤੇ ਉਹਨਾਂ ਨੂੰ ਖਾਂਦਾ ਹੈ। ਉਸ ਸ਼ੇਰ ਦੇ ਪਿੱਛੇ ਕਈ ਹੋਰ ਵੀ ਜੰਗਲੀ ਪਸ਼ੂ ਵੀ ਪੇਟ ਭਰਦੇ ਹਨ। ਸਤਾਣਾ ਤਕੜਾ ਘੁਰੇ ਘੁਰਨੇ ਵਿੱਚ। ਤਾਕਤ ਤੇ ਮਾਨ ਵਿੱਚ ਉਹ ਸ਼ੇਰ ਆਪਣੇ ਘੁਰਨੇ ਵਿੱਚ ਨਹੀਂ ਸਮਾਉਂਦਾ, ਪਰ ਜਦੋਂ ਉਸ ਦਾ ਸਾਹ ਨਿਕਲ ਜਾਂਦਾ ਹੈ ਤਾਂ ਉਸ ਦਾ ਬੁੱਕਣਾ ਮੁੱਕ ਜਾਂਦਾ ਹੈ। ਅੰਧਾ ਕਿਸ ਨੂੰ ਬੁੱਕ ਸੁਣਾਵੇ। ਬੁੱਕ ਹੁੰਦਾ ਬੁੱਕਣਾ, ਗੱਜਣਾ, ਗਰਜਣਾ। ਉਹ ਅੰਨ੍ਹਾ ਕਿਸ ਨੂੰ ਬੁੱਕ ਬੁੱਕ ਕੇ ਸੁਣਾਉਂਦਾ ਹੈ। ਖਸਮੈ ਮੂਲ ਨਾ ਭਾਵੇ। ਖਸਮ ਪ੍ਰਭੂ ਨੂੰ ਉਸ ਦਾ ਬੁੱਕਣਾ ਚੰਗਾ ਨਹੀਂ ਲੱਗਦਾ, ਹੰਕਾਰ ਚੰਗਾ ਨਹੀਂ ਲੱਗਦਾ ਪਰਮਾਤਮਾ ਨੂੰ। ਅੱਕ ਸਿਉ ਪ੍ਰੀਤ ਕਰੇ ਅਕ ਟਿੱਡਾ, ਅਕ ਡਾਲੀ ਬਹਿ ਖਾਏ, ਖਸਮੇ ਭਾਵੈ ਉਹ ਚੰਗਾ ਜੇ ਕਰੇ ਖੁਦਾਈ ਖੁਦਾਈ। ਇਹ ਉਸ ਟਿੱਡ ਦੀ ਗੱਲ ਕੀਤੀ ਹੈ, ਟਿੱਡੇ ਦੀ, ਜਿਹੜਾ ਸਾਉਣ ਭਾਦੋਂ ਬਾਰਿਸ਼ਾਂ ਦੇ ਦਿਨਾਂ 'ਚ ਅੱਕ ਹੁੰਦੇ ਨਾ, ਕੌੜੇ ਅੱਕ, ਉਹਨਾਂ 'ਤੇ ਬਹਿ ਕੇ, ਪੀਲੇ ਜਿਹੇ ਰੰਗ ਦਾ ਟਿੱਡਾ ਹੁੰਦਾ, ਹਰਿਆ ਜਿਹਾ, ਉਹਦੇ 'ਤੇ ਬਹਿ ਕੇ ਤੇ ਉਹ ਅੱਕ ਹੀ ਖਾਂਦਾ ਹੈ, ਉੱਥੇ ਹੀ ਰਹਿੰਦਾ ਹੈ, ਉਹੀ ਉਹਦਾ ਖਾਣ ਤੇ ਰਹਿਣਾ ਹੁੰਦਾ ਹੈ। ਉਹ ਕੌੜੇ ਪੱਤੇ ਖਾ ਕੇ ਵੀ ਉਸ ਪਰਮਾਤਮਾ ਦਾ ਸ਼ੁਕਰ ਕਰਦਾ ਹੈ। ਅੱਕ ਟਿੱਡਾ ਅੱਕ ਨਾਲ ਪਿਆਰ ਕਰਦਾ ਹੈ, ਅੱਕ ਦੀ ਡਾਲੀ 'ਤੇ ਬੈਠ ਕੇ ਅੱਕ ਹੀ ਖਾਂਦਾ ਹੈ। ਪਰ ਜੇ ਉਹ ਮਾਲਕ ਪ੍ਰਭੂ ਨੂੰ ਯਾਦ ਕਰਦਾ ਹੈ ਤਾਂ ਉਸ ਨੂੰ ਭਾਉਂਦਾ ਹੈ, ਤਾਂ ਬੁੱਕ ਬੁੱਕ ਕੇ ਹੋਰਨਾਂ ਨੂੰ ਡਰਾਉਣ ਵਾਲੇ ਸ਼ੇਰ ਨਾਲੋਂ ਉਹ ਅੱਕ ਟਿੱਡਾ ਹੀ ਚੰਗਾ ਹੈ। ਨਾਨਕ ਦੁਨੀਆ ਚਾਰ ਦਿਹਾੜੇ, ਸੁੱਖ ਕੀਤੈ ਦੁੱਖ ਹੋਈ, ਗੱਲਾਂ ਵਾਲੇ ਹੈਨ ਘਨੇਰੇ, ਛੱਡ ਨਾ ਸਕੇ ਕੋਈ। ਸੁੱਖ ਕੀਤੇ ਮੌਜਾਂ ਮਾਣੀਆਂ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹੈ, ਦੁਨੀਆ ਵਿੱਚ ਜਿਉਣਾ ਚਾਰ ਦਿਨਾਂ ਦਾ ਹੈ, ਇੱਥੇ ਮੌਜਾਂ ਮਾਣਿਆ ਤੇ ਬਾਅਦ ਵਿੱਚ ਦੁੱਖ ਹੀ ਨਿਕਲਦਾ ਹੈ। ਇਹ ਦੁਨੀਆ ਦੀ ਮਿਠਾਸ ਐਸੀ ਹੈ ਕਿ ਜ਼ਬਾਨੀ ਗਿਆਨ ਦੀਆਂ ਗੱਲਾਂ ਕਰਨ ਵਾਲੇ ਤਾਂ ਬੜੇ ਹਨ, ਪਰ ਪਰਮਾਤਮਾ ਦੀ ਸਿਫਤ ਸਲਾਹ ਤੇ ਪਰਮਾਤਮਾ ਦੇ ਹੁਕਮ 'ਤੇ ਚੱਲਣ ਵਾਲੇ ਬਹੁਤ ਬਹੁਤ ਘੱਟ ਉਸਦੇ ਭਗਤ ਪਿਆਰੇ ਹਨ। ਪਰ ਇਸ ਮਿਠਾਸ ਨੂੰ ਕੋਈ ਛੱਡ ਨਹੀਂ ਸਕਦਾ। ਮੱਖੀ ਮਿੱਠੇ ਮਰਨਾ, ਮੱਖੀ ਮੱਖੀਆਂ ਨੇ ਮਿੱਠੇ ਮਿਠਾਸ।
ਮੱਖੀਆਂ ਇਸ ਮਿਠਾਸ ਤੇ ਮਰਦੀਆਂ ਹਨ। ਜਿਨ ਤੂੰ ਰਖੇ ਤਿਨ ਨੇੜ ਨਾ ਆਵੇ, ਤਿਨ ਭਉ ਸਾਗਰ ਤਰਨਾ। ਭਉ ਸਾਗਰ ਸੰਸਾਰ ਸਮੁੰਦਰ। ਪਰ ਹੇ ਪ੍ਰਭੂ, ਜਿਨ੍ਹਾਂ ਨੂੰ ਤੂੰ ਬਚਾਏ, ਜਿਨ੍ਹਾਂ ਨੂੰ ਤੂੰ ਬਚਾ ਲਵੇਂ, ਉਹਨਾਂ ਦੇ ਇਹ ਮਿਠਾਸ ਨੇੜੇ ਨਹੀਂ ਢੁੱਕਦੀ। ਉਹ ਸੰਸਾਰ ਸਮੁੰਦਰ ਤੋਂ ਸਾਫ਼ ਤਰ ਕੇ ਲੰਘ ਜਾਂਦੇ ਹਨ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਬਾਣੀ ਵਿੱਚ ਦੱਸ ਰਹੇ ਹਨ ਕਿ ਹੰਕਾਰੀ, ਘਮੰਡੀ, ਬੜੇ ਬੜੇ ਜਾਨਵਰ ਜਿਹੜੇ ਆ ਖਾਂਦੇ ਆ ਤੇ ਫਿਰ ਹੰਕਾਰ 'ਚ ਰਹਿੰਦੇ ਆ। ਉਦੋਂ ਛੋਟੇ ਜਿਹੜੇ ਪੰਛੀ ਆ ਉਹਨਾਂ ਨੂੰ ਜੋ ਕੁਛ ਵੀ ਮਿਲ ਜਾਂਦਾ ਖਾ ਕੇ ਪਰਮਾਤਮਾ ਦੀ ਬੰਦਗੀ ਕਰਦੇ ਆ। ਇਹਦੇ 'ਚ ਹੰਕਾਰੀਆਂ ਦੀ ਤੇ ਨਿਮਾਣਿਆਂ ਤੇ ਨਿਤਾਣਿਆਂ ਦੀ ਗੱਲ ਕੀਤੀ ਹੈ, ਜੋ ਪਰਮਾਤਮਾ ਨੂੰ ਯਾਦ ਕਰਦੇ ਆ ਤੇ ਜਿਹੜੇ ਨਹੀਂ ਕਰਦੇ ਉਹਨਾਂ ਦਾ ਕੀ ਹਾਲ ਹੁੰਦਾ। ਜਦੋਂ ਸਾਹ ਮੁੱਕ ਜਾਂਦੇ, ਸਵਾਸ ਮੁੱਕ ਜਾਂਦੇ, ਉਦੋਂ ਪਛਤਾਉਂਦੇ ਆ। ਇਸੇ ਤਰ੍ਹਾਂ ਪਰਮਾਤਮਾ ਨੇ ਹਰ ਇੱਕ ਨੂੰ ਉਸ ਮਾਲਕ ਦੇ ਹੁਕਮ ਵਿੱਚ ਰਹਿਣ ਦਾ ਇਹ ਗੁਰਬਾਣੀ ਰਾਹੀਂ ਸਾਨੂੰ ਸਮਝਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।